ਕੱਲ ਹਰ ਰਾਏਪੁਰ ਮਿੱਤਰੋ ਸਰਾ ਹੋਇਆ ਤੇ ਮੈਚ ਤੁਸੀਂ ਆਪ ਹੀ ਦੇਖੇ ਆ ਵੀ ਬਹੁਤ ਲੇਟ ਵੀ ਹੋਏ, ਦਰਸ਼ਕਾਂ ਨੇ ਦੇਖੇ ਨਹੀਂ ਹੋਣੇ। ਇਨਾਮ ਦੱਸਦੇ ਆ ਤੁਹਾਨੂੰ ਵੀ ਮੋਟਰਸਾਈਕਲ ਕਿੰਨੇ ਲੱਗੇ ਆ। ਪਹਿਲਾ ਮੋਟਰਸਾਈਕਲ ਸੈਮੀਫਾਈਨਲ 'ਚ ਮਿੱਤਰੋ ਬਿੰਦੂ ਹਰਿਆਣੇ ਨੇ ਜਿੱਤਿਆ, ਵਿੱਕੀ ਜਾਂਗਪੁਰ ਨੂੰ ਜੱਫਾ ਲਾ ਕੇ ਉਹ ਮੋਟਰਸਾਈਕਲ ਦਾ ਜੇਤੂ ਬਣਿਆ। ਦੂਜਾ ਮੋਟਰਸਾਈਕਲ ਮਿੱਤਰੋ ਸ਼ੀਰਾ ਧੂਰਕੋਟ, ਉਹ ਜੇਤੂ ਬਣਿਆ ਦੀਨੂ ਜਵਾਰੇ ਨੂੰ ਰੇਡ ਰੋਕ ਕੇ, ਸੋ ਸ਼ੀਰੇ ਨੇ ਵੀ ਜਿੱਤਿਆ। ਸ਼ਾਕਾ ਦਿਆਲਪੁਰੀਆ ਵੀ ਮਿੱਤਰੋ ਮੋਟਰਸਾਈਕਲ ਜਿੱਤ ਗਿਆ ਤੇ ਰਾਜਾ ਪੱਧਰੀ ਵਾਲਾ ਵੀ, ਉਹਨੇ ਵੀ ਮਿੱਤਰੋ ਜੋ ਹੈ ਜੱਫਾ ਲਾਇਆ, ਉਹ ਲੈ ਕੇ ਗਿਆ ਮੋਟਰਸਾਈਕਲ। ਤੇ ਸੱਤਰ ਕਿਲੋ ਚ ਰਾਜੂ ਜੀਦਾ, ਇਹਦੇ ਜੋ ਹੈ ਜੱਫੇ ਤੇ ਮਿੱਤਰੋ ਮੋਟਰਸਾਈਕਲ ਸੀਗਾ, ਸੋ ਇਹ ਮੁੰਡਾ ਜਿੱਤਿਆ। ਤੇ ਅੱਗੇ ਜੋ ਹੈ ਖਰਾਜੀ ਜੀਦਾ, ਇਹ ਵੀ ਜੋ ਹੈ ਦੋ ਰੇਡਾਂ ਪਾ ਕੇ ਇਹ ਜੋ ਹੈ ਸੱਤਰ ਕਿਲੋ ਚ ਹੀ ਮਿੱਤਰੋ ਇਹਦੀਆਂ ਵੀ ਜੋ ਹੈ ਰੇਡਾਂ ਤੇ ਮੋਟਰਸਾਈਕਲ ਲੱਗਿਆ। ਮੈਂ ਕਹਾਂ ਵੀ ਬਰਸਾਤ ਹੀ ਹੋਈ ਆ ਮੋਟਰਸਾਈਕਲਾਂ ਦੀ। ਰਿਜ਼ਲਟ ਵੀ ਦੱਸਦੇ ਆ ਤੁਹਾਨੂੰ ਫਾਈਨਲ ਵੀ ਕੌਣ ਬੈਸਟ ਬਣਿਆ। ਵਿਕਾਸ ਲੇਵੇਵਾਲ ਨੇ ਮਿੱਤਰੋ ਮੋਟਰਸਾਈਕਲ ਤਾਂ ਲਈ ਗਿਆ, ਬੁਲਟ ਵੀ ਇਹੀ ਜਿੱਤਿਆ ਹੋਇਆ, ਬੈਸਟ ਇਹੀ ਬਣਿਆ ਹੋਇਆ। ਸੋ ਇਹਨੇ ਵੀ ਮਿੱਤਰੋ ਭੋਲੂ ਨੂੰ ਰੋਕ ਕੇ ਬੈਸਟ ਜੋ ਹੈ ਜਾਫੀ ਤਾਂ ਬਣਿਆ ਹੀ ਆ, ਮੋਟਰਸਾਈਕਲ ਵੀ ਜਿੱਤ ਕੇ ਲੈ ਕੇ ਗਿਆ। ਸੋ ਵਿਕਾਸ ਨੇ ਮਿੱਤਰੋ ਕਮਾਲ ਕੀਤੀ ਆ, ਇਸ ਮੁੰਡੇ ਦੀ ਖੇਡ ਹੀ ਵੱਖਰੀ ਸੀ। ਫਾਈਨਲ ਰਿਜ਼ਲਟ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਅਲੇਵਾ ਤੇ ਦੂਜੇ ਨੰਬਰ ਤੇ ਮਿੱਤਰੋ ਸ਼ਾਕੇ ਦਿਆਲਪੁਰੀਏ ਦੀ ਟੀਮ ਆਈ ਆ, ਇਕਹੱਤਰ ਤੇ ਇਕਵੰਜਾ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਸੀਗਾ। ਹਾਰ ਰਾਏ ਪਰ ਮੈਚ ਥੋੜੇ ਲੇਟ ਹੋ ਗਏ, ਟੀਮਾਂ ਸਾਰੀਆਂ ਹੀ ਵਧੀਆ ਤੇ ਖਿਡਾਰੀ ਵੀ ਸਾਰੇ ਹੀ ਆਏ ਸੀਗੇ। ਦੋਦੇ ਵਾਲੇ ਸੰਦੀਪ ਲਈ ਮਿੱਤਰੋ ਉਨਾਹਠ ਗਿਆਰਾਂ ਦਾ ਐਲਾਨ ਹੋਇਆ, ਸੰਦੀਪ ਨੂੰ ਉਨਾਹਠ ਗਿਆਰਾਂ ਮਿਲਣਾ ਇਸ ਮੇਲੇ ਤੋਂ ਮਿੱਤਰੋ ਉਹ ਚੀਜ਼ ਬੋਲੀ ਗਈ ਆ। ਆਉਣ ਵਾਲੇ ਦਿਨਾਂ 'ਚ ਸੰਦੀਪ ਨੂੰ ਵੀ ਉਨਾਹਠ ਗਿਆਰਾਂ ਮਿਲੂਗਾ, ਸੋ ਉਸ ਭਰਾ ਨੂੰ ਵੀ ਮੁਬਾਰਕਾਂ ਦਿੰਦੇ ਆ। ਤੇ ਮਿੱਤਰੋ ਇਹ ਵੱਡੀਆਂ ਚੀਜ਼ਾਂ ਬੈਸਟਾਂ ਨੂੰ ਬੁਲਟ ਸੀ, ਬੈਸਟ ਰੇਡਰ ਨਹੀਂ ਤੁਹਾਨੂੰ ਦੱਸਿਆ। ਬੈਸਟ ਰੇਡਰ ਹੈਗਾ ਮਿੱਤਰੋ ਦੀਨੂ ਜਵਾਰੇ ਵਾਲਾ, ਹਰਿਆਣੇ ਦਾ ਹੀ ਜੋ ਹੈ ਬੈਸਟ ਰੇਡਰ ਆ ਤੇ ਹਰਿਆਣੇ ਦਾ ਹੀ ਜੋ ਹੈ ਜਾਫੀ ਬੈਸਟ ਵਿਕਾਸ ਲੇਵੇ ਵਾਲਾ। ਬੁਰੀਆ ਵੀ ਆਇਆ ਸੀ, ਉਹ ਪਹਿਲਾਂ ਹਾਰ ਗਿਆ, ਪਰ ਮੈਚ ਤਗੜੇ ਲੱਗਿਆ, ਮੈਚ ਵਧੀਆ ਹੋਏ ਆ। ਇਹ ਮਿੱਤਰੋ ਵੱਡੀ ਜਾਣਕਾਰੀ ਦੇਣੀ ਸੀਗੀ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ, ਤੇ ਜੇ ਕੁਛ ਰਹਿ ਗਿਆ ਹੋਇਆ ਮੇਰੇ ਤੋਂ ਕੋਈ ਮੋਟਰਸਾਈਕਲ ਜਾਂ ਕੋਈ ਚੀਜ਼, ਉਹ ਤੁਸੀਂ ਦੱਸ ਸਕਦੇ ਹੋ। ਨਵੀਂ ਵੀਡੀਓ ਵਿੱਚ ਮਿਲਦਾ ਮੈਂ, ਧੰਨਵਾਦ।